ਇਹ ਕਿੰਨੇ ਵੈਪਨ ਫੜੇ ਆ, ਕਿੰਨੇ ਬੰਦੇ ਕਾਬੂ ਕੀਤੇ ਗਏ ਹੈਗੇ ਆ, ਇਹ ਵੈਪਨ ਕਿੱਥੇ ਜਾ ਰਹੇ ਸੀ ਔਰ ਕੀ ਹੈਗਾ ਸਰ ਸਾਰਾ ਮਾਮਲਾ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੀ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ, ਜਿਹੜੇ ਮਾੜੇ ਅਨਸਰਾਂ ਹੈਗੇ, ਉਸ ਵਿੱਚ ਡੀਐਸਪੀ ਡੀ ਸ੍ਰੀ ਬਲਕਾਰ ਜੀ ਤੇ ਸੀਆਈਏ ਇੰਚਾਰਜ ਸ੍ਰੀ ਮੋਹਿਤ ਜੀ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦ ਦੋ ਪਿਸਟਲ 32 ਬੋਰ ਤੇ ਇੱਕ ਪਿਸਟਲ ਜਿਹੜਾ ਹੈਗਾ ਬਰੇਟਾ ਪਿਸਟਲ ਇਟਲੀ 9 mm ਦਾ, ਨਾਲ ਜਿੰਦਾ ਰੌਂਦ ਵੀ ਸੀ, ਉਹਦੇ ਨਾਲ ਜਿਹੜੇ ਹੈਗੇ ਚਾਰ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਨਾਮ ਹੈਗੇ ਸੁਖਪ੍ਰੀਤ, ਇਕਬਾਲ, ਮੇਵਾ ਤੇ ਲਵਪ੍ਰੀਤ। ਇਹਨਾਂ ਤੇ ਪਹਿਲੇ ਵੀ ਵਾਹਵਾ ਸੈਕਸ਼ਨਾਂ ਵਿੱਚ ਪਹਿਲੇ ਵੀ ਇਹਨਾਂ ਤੇ ਅੱਡ ਅੱਡ ਪਰਚੇ ਦਰਜ ਨੇ। ਨਾਲ ਇਸੀ ਸਾਲ ਇੱਕ 88/24 ਮੱਖੂ ਦਾ ਮੁਕੱਦਮਾ ਸੀਗਾ 307 ਜਾਂ 109 ਬੀਐਨਐਸਐਸ ਦਾ, ਉਹ ਵੀ ਇਹਨਾਂ ਤੇ ਦਰਜ ਸੀ। ਤੇ ਇਹਦੇ ਖਿਲਾਫ ਜਿਹੜਾ ਹੈਗਾ ਤਲਵੰਡੀ ਬਾਈ ਥਾਣੇ ਵਿੱਚ ਮੁਕੱਦਮਾ ਨੰਬਰ 42 25 ਆਰਮਸ ਐਕਟ ਦੇ ਤਹਿਤ ਦਰਜ ਕੀਤਾ ਗਿਆ ਹੈ। ਹੁਣ ਤਫਤੀਸ਼ ਹੋ ਰਹੀ ਹੈ, ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਗਿਆ ਹੈ। ਇਹ ਜਿਹੜੇ ਹਥਿਆਰ ਹੈਗੇ ਨਜਾਇਜ਼ ਕਿੱਥੋਂ ਲੈ ਕੇ ਆਏ ਸੀ ਤੇ ਹੁਣ ਇਹ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਲਈ ਫਿਰ ਰਹੇ ਸੀ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ ਸਰ?
ਆ ਜਿਹੜਾ ਹੈਗਾ ਸੁਖਪ੍ਰੀਤ ਜਿਹੜਾ ਹੈਗਾ ਉਹ ਰਹਿਣ ਵਾਲਾ ਹੈਗਾ ਬਸਤੀ ਮਾਛੀਆਂ ਵਾਲਾ ਦਾ, ਜਿਹੜਾ ਇਕਬਾਲ ਹੈਗਾ ਉਹ ਸੱਤੂ ਵਾਲਾ ਥਾਣਾ ਸਦਰ ਜੀਰਾ ਦਾ, ਜਿਹੜਾ ਮੇਵਾ ਸਿੰਘ ਹੈ ਉਹ ਮੱਖੂ ਰੋਡ ਜੀਰਾ ਥਾਣਾ ਸਿਟੀ ਜੀਰਾ ਦਾ, ਜਿਹੜਾ ਲਵਪ੍ਰੀਤ ਹੈਗਾ ਉਹ ਵਾਸੀ ਕਿਸ਼ਨ ਦੀ ਹੱਟੀ ਵਾਲੀ ਗਲੀ ਬਸਤੀ ਮਾਛੀਆਂ ਵਾਲੀ ਜੀਰਾ ਦਾ ਰਹਿਣ ਵਾਲਾ ਹੈ।
ਇਹ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ?
ਇਹ ਤਾਂ ਦੇਖੋ ਹੁਣ ਪੁਲਿਸ ਰਿਮਾਂਡ ਲਿੱਤਾ ਗਿਆ ਹੈ, ਹੁਣ ਤਫਤੀਸ਼ ਚੱਲ ਰਹੀ ਹੈ, ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ, ਫਿਰ ਤੁਹਾਨੂੰ ਜਿਹੜਾ ਹੈਗਾ ਅਸੀਂ ਦੱਸ ਸਕਦੇ ਹਾਂ।
ਸਰ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੋ?
ਇਹਨਾਂ ਤੇ ਪਹਿਲੇ ਵੀ ਵਾਹਵਾ ਮੁਕੱਦਮੇ ਦਰਜ ਹੈ। ਜਿਹੜਾ ਸੁਖਪ੍ਰੀਤ ਹੈ ਉਸ ਤੇ ਪਹਿਲੇ 6 ਮੁਕੱਦਮੇ ਦਰਜ ਹੈ, ਐਨਡੀਪੀਐਸ ਦੇ ਵੀ, ਖੋਹ ਦੇ ਵੀ ਤੇ 307 ਦੇ ਵੀ। ਜਿਹੜਾ ਇਕਬਾਲ ਹੈ ਉਸ ਤੇ ਪਹਿਲਾਂ ਦੋ ਮੁਕੱਦਮਾ ਦਰਜ ਹੈ, ਐਨਡੀਪੀਐਸ ਦਾ ਤੇ 307 ਦਾ।
ਸਰ।
ਹਾਂਜੀ।
ਸਰ, ਜਿਹੜੇ ਵੈਪਨ ਹੈਗੇ ਆ ਇਹ ਕਿੱਥੋਂ ਲੈ ਕੇ ਆਉਂਦੇ ਸੀਗੇ ਔਰ ਇਸ ਵੈਪਨਾਂ ਨਾਲ ਕੀ ਵਾਰਦਾਤ ਜਿਹੜੀ ਆ ਉਹ ਹੋਣੀ ਸੀਗੀ, ਇਸ ਦੇ ਬਾਰੇ ਪਤਾ ਲੱਗਿਆ?
ਹਜੇ ਤਫਤੀਸ਼ ਵੀ ਚੱਲ ਰਹੀ ਹੈ, ਪੁਲਿਸ ਰਿਮਾਂਡ ਲਿੱਤਾ ਗਿਆ, ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਬਟ ਜਿਹੜੇ ਹੈਗੇ ਵੈਪਨ ਹੈ ਉਹ ਨਾਜਾਇਜ਼ ਨੇ, 32 ਬੋਰ ਦੇ ਦੋ ਪਿਸਟਲ ਨੇ ਤੇ ਇੱਕ ਪਿਸਟਲ ਜਿਹੜਾ ਮਾਰਕਾ ਪਿਟੇਰੋ ਬਰੇਟਾ ਇਟਲੀ ਦਾ ਮੇਡ ਇਨ ਲੱਗਦਾ ਹੈ, ਜੋ ਇੰਪੋਰਟਡ ਜਿਹਾ ਲੱਗਦਾ ਹੈ। ਇਹਦੀ ਪੂਰੀ ਡੂੰਘਾਈ ਨਾਲ ਤਫਤੀਸ਼ ਚੱਲ ਰਹੀ ਹੈ, ਇਹ ਇੰਪੋਰਟਡ ਵੈਪਨ ਕਿੱਥੋਂ ਲੈ ਕੇ ਆਏ ਸੀ ਤੇ ਹੁਣ ਕਿਹੜੀ ਵਾਰਦਾਤ ਦੇਣਾ ਚਾਹੁੰਦੇ ਨੇ।
ਸਰ, ਇਹਨਾਂ ਦੇ ਮਗਰ ਕੌਣ ਹੈਗਾ ਜੀ, ਇਸ ਦੇ ਬਾਰੇ ਪਤਾ ਲੱਗ ਪਾ ਰਿਹਾ ਹੈਗਾ ਕਿ ਇਹਨਾਂ ਦੇ ਮਗਰ ਕਿਹਦਾ ਚੱਲ ਰਿਹਾ ਦਿਮਾਗ ਜਾਂ ਇਹ ਮੇਨ ਹੈਗੇ ਨੇ?
ਹੁਣ ਡੂੰਘਾਈ ਨਾਲ ਪੁੱਛਗਿੱਛ ਚੱਲ ਰਹੀ ਹੈ, ਅਸੀਂ ਆਹ ਵੀ ਪਰਦਾਫਾਸ਼ ਕਰਾਂਗੇ ਕਿ ਇਹ ਕੱਲਾ ਗੈਂਗ ਸੀ ਜਾਂ ਇਹਦੇ ਪਿੱਛੇ ਹੋਰ ਵੀ ਕੋਈ ਸਰਗਨਾ ਸੀ ਜਾਂ ਹੋਰ ਵੀ ਕੋਈ ਮਾਸਟਰਮਾਈਂਡ ਸੀ ਇਹਦੇ ਪਿੱਛੇ। ਇਹ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਊਗੀ।
ਸਰ, ਵੈਪਨ ਤੋਂ ਬਗੈਰ ਹੋਰ ਵੀ ਕੁਝ ਬਰਾਮਦ ਹੋਇਆ?
ਵੈਪਨ ਕੇ ਇਲਾਵਾ ਜਿਹੜਾ ਹੈਗਾ ਕਾਰ i20 ਬਰਾਮਦ ਹੋਈ ਹੈ, ਨਾਲ ਜਿੰਦਾ ਰੌਂਦ ਵੀ ਬਰਾਮਦ ਹੋਏ ਨੇ।
ਕਿੰਨੇ ਦੋਸ਼ੀ ਫੜੇ ਸਰ?
ਟੋਟਲ ਚਾਰ ਦੋਸ਼ੀ।